ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਜੀ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਵਧੀਆ ਜੀ ਚਟਨੀ ਬਣਾਉਣ ਜਾ ਰਹੀ ਹਾਂ, ਜਿਹਦਾ ਕਿ ਬਹੁਤ ਸਾਰੇ ਆਪਾਂ ਨੂੰ ਫਾਇਦੇ ਨੇ। ਤੇ ਚਟਨੀ ਵਾਸਤੇ ਆਪਾਂ ਨੂੰ ਕੀ ਚਾਹੀਦਾ ਹੈ, ਦੇਖੋ ਤੁਸੀਂ, ਮੈਂ ਲਿਆ ਹੋਇਆ ਜੀ ਫਰੈਸ਼ ਬਿਲਕੁਲ ਧਨੀਆ, ਜਿਹਨੂੰ ਮੈਂ ਚੰਗੀ ਤਰ੍ਹਾਂ ਚੁੱਗ ਕੇ ਤੇ ਵਾਸ਼ ਕਰਕੇ ਇੱਥੇ ਥੋੜ੍ਹਾ ਜਿਹਾ ਡਰਾਈ ਕਰ ਲਿਆ ਹੋਇਆ ਟੋਕਰੀ 'ਚ ਪਾ ਕੇ। ਤੇ ਨਾਲ ਮੈਂ ਲਏ ਹੋਏ ਆ ਜੀ ਆਪਣੇ ਆਮਲੇ। ਆਮਲੇ ਮੈਂ ਲਏ ਹੋਏ ਚਾਰ ਤੋਂ ਪੰਜ ਪੀਸ। ਉਹ ਆਪਾਂ ਧਨੀਏ ਦੇ ਅਕੋਰਡਿੰਗ ਲੈ ਸਕਦੇ ਹਾਂ, ਜਿੰਨਾ ਕੁ ਧਨੀਆ ਆਪਣੇ ਕੋਲ ਉਹਦੇ ਤੁਸੀਂ ਤਿੰਨ ਵੀ ਲੈ ਸਕਦੇ, ਚਾਰ ਵੀ ਆਮਲੇ ਲੈ ਸਕਦੇ, ਠੀਕ ਹੈ। ਇੱਕ ਮੈਂ ਮਿਰਚ ਲਈ ਆ, ਕਿਉਂਕਿ ਅਸੀਂ ਮਿਰਚ ਜਿਹੜੀ ਆ ਬਹੁਤ ਘੱਟ ਖਾਂਦੇ ਹਾਂ। ਅਗਰ ਤੁਸੀਂ ਮਿਰਚ ਜ਼ਿਆਦਾ ਪਸੰਦ ਕਰਦੇ ਹੋ ਚਟਨੀਆਂ ਦੇ ਵਿੱਚ ਤੇ ਤੁਸੀਂ ਤਿੰਨ ਤੋਂ ਚਾਰ ਮਿਰਚਾਂ ਵੀ ਪਾ ਸਕਦੇ ਹੋ। ਵੈਸੇ ਅੱਜ ਕੱਲ੍ਹ ਮਿਰਚ ਬਹੁਤ ਜ਼ਿਆਦਾ ਕੌੜੀ ਆ ਰਹੀ ਹੈ, ਇੱਕ ਹੀ ਕਾਫੀ ਹੈ, ਖਾਧੀ ਜਾਵੇ ਤਾਂ ਬਹੁਤ ਹੈ। ਤੇ ਉਸ ਤੋਂ ਬਾਅਦ ਹੈ ਜੀ ਅਸੀਂ ਇਹਦੇ 'ਚ ਪਾਉਣਾ ਹੈ ਲਸਣ। ਲਸਣ ਜੀ ਇੰਨਾ ਕੁ ਪਾਉਣਾ ਆ, ਤੁਸੀਂ ਇੱਥੋਂ ਘੱਟ ਕਰ ਸਕਦੇ ਹੋ, ਵੱਧ ਨਹੀਂ ਕਰ ਸਕਦੇ, ਵੱਧ ਲਸਣ ਨਹੀਂ ਪਾਉਣਾ, ਘੱਟ ਪਾ ਸਕਦੇ ਹੋ। ਤੇ ਮੈਂ ਇੰਨੇ ਪੰਜ ਆਮਲੇ ਲਏ ਸੀ, ਇੱਕ ਹਰੀ ਮਿਰਚ ਆ, ਇੰਨਾ ਕੁ ਲਸਣ ਲੈ ਰਹੀ ਹਾਂ, ਜਿਹਨੂੰ ਕਿ ਕਈ ਜਗ੍ਹਾ ਦੇ ਉੱਤੇ ਥੋਮ ਵੀ ਕਹਿੰਦੇ ਆ, ਠੀਕ ਹੈ। ਨਾਲ ਮੈਂ ਲਿਆ ਜੀ ਫਰੈਸ਼ ਧਨੀਆ। ਹੁਣ ਤੇ ਧਨੀਆ ਬਹੁਤ ਜ਼ਿਆਦਾ ਆ ਜਾਣਾ ਅੱਗੇ ਸਰਦੀਆਂ 'ਚ। ਤੇ ਹੁਣ ਅਸੀਂ ਇਹਨੂੰ ਪਾਵਾਂਗੇ ਮਿਕਸੀ ਦੇ ਜਾਰ 'ਚ। ਇੱਕ ਮੈਂ ਜਿਹੜੀ ਮਿਰਚ ਉਹ ਵੀ ਪਾਤੀ ਹੋਈ ਹੈ ਤੇ ਨਾਲ ਦੀ ਨਾਲ ਅਸੀਂ ਆਮਲਾ ਵੀ ਪਾਤਾ। ਇਹਦੇ ਵਿੱਚ ਨਾ ਵਿਟਾਮਿਨ ਸੀ ਹੁੰਦਾ ਹੈ ਨਾ, ਇਹ ਆਪਣੀ ਆਈਜ਼ ਲਈ ਵੀ ਵਧੀਆ ਤੇ ਨਾਲੇ ਇਹ ਭੁੱਖ ਵੀ ਬੜੀ ਜਲਦੀ ਲਾਉਂਦਾ ਆ। ਤੇ ਹੁਣ ਅਸੀਂ ਇਹਦੇ 'ਚ ਰਫਲੀ ਜਿਹਾ ਚੌਪ ਕਰਕੇ ਨਾ ਧਨੀਆ ਪਾਉਣਾ ਆ। ਇਹਨੂੰ ਬਹੁਤਾ ਜ਼ਿਆਦਾ ਵੀ ਕੱਟਣ ਦੀ ਲੋੜ ਨਹੀਂ ਹੁੰਦੀ, ਬਸ ਰਫਲੀ ਜਿਹਾ ਹੀ ਕੱਟਣਾ ਆ। ਬਸ ਇੱਦਾਂ ਹੀ ਕੱਟ ਕੇ ਨਾ ਸਾਰਾ ਇਸ ਤਰ੍ਹਾਂ ਹੀ ਅਸੀਂ ਇਹਨੂੰ ਪਾ ਦੇਣਾ ਹੈਗਾ। ਇੱਦਾਂ ਹੀ ਅਸੀਂ ਬਾਕੀ ਦਾ ਵੀ ਧਨੀਆ ਸਾਰਾ ਪਾ ਦਾਂਗੇ। ਅਸੀਂ ਜੀ ਧਨੀਆ ਜਿਹੜਾ ਸਾਰਾ ਪਾ ਲਿਆ ਹੋਇਆ ਜੀ ਕਟਿੰਗ ਕਰਕੇ, ਤੇ ਅਸੀਂ ਟੇਸਟ ਦੇ ਅਕੋਰਡਿੰਗ ਹੀ ਜਿਹੜਾ ਨਮਕ ਆ ਪਾ ਰਹੇ ਹਾਂ। ਇਹ ਇਹਨੇ ਖੱਟੀ ਬਣਨਾ ਜੀ ਬਹੁਤ, ਕਿਉਂਕਿ ਆਮਲਾ ਖੱਟਾ ਹੁੰਦਾ ਆ। ਮੈਂ ਨਮਕ ਫਿਰ ਪਾ ਲੂੰਗੀ ਦੇਖ ਕੇ, ਅਗਰ ਮੈਨੂੰ ਜ਼ਰੂਰਤ ਹੋਈ। ਹਲਕਾ ਜਿਹਾ ਪਾਵਾਂਗੇ ਇਹਦੇ 'ਚ ਪਾਣੀ, ਤਾਂ ਕਿ ਵਧੀਆ ਸਾਡੀ ਜਿਹੜੀ ਚਟਨੀ ਗ੍ਰਾਈਂਡ ਹੋ ਸਕੇ। ਹੁਣ ਮੈਂ ਤੁਹਾਨੂੰ ਗ੍ਰਾਈਂਡ ਕਰਕੇ ਦਿਖਾਉਂਦੀ। ਹਾਂਜੀ, ਚਟਨੀ ਸਾਡੀ ਪਿਸ ਕੇ ਹੋ ਗਈ ਹੋਈ ਹੈ ਜੀ ਰੈਡੀ। ਤੇ ਹੁਣ ਅਸੀਂ ਇਹਨੂੰ ਇਹ ਇੱਕ ਅਲੱਗ ਜਿਹੇ ਇੱਦਾਂ ਛੋਟੇ ਜਿਹੇ ਟਿਫਨ ਦੇ ਵਿੱਚ ਕੱਢ ਰਹੇ ਹਾਂ। ਦੇਖੋ ਜੀ ਕਿੰਨੀ ਵਧੀਆ ਬਰੀਕ ਹੋ ਗਈ ਹੋਈ ਆ। ਅਗਰ ਤੁਹਾਨੂੰ ਲੱਗ ਰਿਹਾ ਕਿ ਚਟਨੀ ਪਿਸਦੀ ਨਹੀਂ ਪਈ, ਜ਼ਿਆਦਾ ਡਰਾਈ ਹੋ ਰਿਹਾ, ਤੇ ਫਿਰ ਤੁਸੀਂ ਪਾਣੀ ਹੋਰ ਪਾ ਸਕਦੇ ਹੋ, ਠੀਕ ਹੈ। ਤੇ ਅਸੀਂ ਇਹਨੂੰ ਹੁਣ ਇਹਦੇ ਵਿੱਚ ਟ੍ਰਾਂਸਫਰ ਕਰ ਲੈਣਾ ਜੀ।
ਕਿਉਂਕਿ ਜਦੋਂ ਅਸੀਂ ਖਾਣੀ ਆ ਤੇ ਸਾਨੂੰ ਇਹਦੇ ਚੋਂ ਖਾਣੀ ਜਿਹੜੀ ਆ ਸੌਖੀ ਹੋ ਜਾਏਗੀ। ਠੀਕ ਹੈ ਜੀ। ਤੁਸੀਂ ਦੱਸਣਾ ਕਿ ਤੁਹਾਨੂੰ ਸਾਡੀ ਬਣਾਈ ਹੋਈ ਆਮਲੇ ਤੇ ਧਨੀਏ ਦੀ ਚਟਨੀ ਕਿਵੇਂ ਦੀ ਲੱਗੀ। ਤੁਸੀਂ ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਕਦੀ ਖਾਧੀ ਪਹਿਲਾਂ? ਜਿਨ੍ਹਾਂ ਨੇ ਖਾਧੀ ਆ, ਉਹ ਜ਼ਰੂਰ ਮੈਨੂੰ ਯੈਸ ਲਿਖਣ ਕਮੈਂਟ ਦੇ ਵਿੱਚ। ਠੀਕ ਹੈ ਜੀ, ਓਕੇ।